ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਤੁਹਾਨੂੰ ਸਾਰਿਆਂ ਨੂੰ ਯਾਦ ਹੋਣਾ, ਛੇ ਦਿਨ ਪਹਿਲਾਂ ਮੈਂ ਇੱਕ ਵੀਡੀਓ ਬਣਾਈ ਸੀਗੀ ਜਿਹਦੇ ਵਿੱਚ ਤੁਹਾਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਦੱਸਿਆ ਸੀਗਾ ਕਿ ਐਨਟੀਟੀ ਦੀਆਂ ਜਿਹੜੀਆਂ ਪੋਸਟਾਂ ਨੇ, ਐਨਟੀਟੀ ਟੀਚਰ ਦੀਆਂ ਜਿਹੜੀਆਂ ਵੈਕੈਂਸੀਜ਼ ਨੇ, ਇਸ ਸੰਬੰਧੀ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਜਾਏਗਾ ਅਗਲੇ ਦੋ ਤਿੰਨ ਦਿਨਾਂ ਤੱਕ। ਐਂਡ ਐਜੂਕੇਸ਼ਨ ਡਿਪਾਰਟਮੈਂਟ ਵੱਲੋਂ ਚੰਡੀਗੜ੍ਹ ਦੇ ਸਰਕਾਰੀ ਸਕੂਲਾਂ ਵਿੱਚ ਸੌ ਪੋਸਟਾਂ ਲਈ ਪੱਤਰ ਜਾਰੀ ਕਰ ਦਿੱਤਾ ਗਿਆ ਹੈ। ਤੁਸੀਂ ਵੇਖ ਸਕਦੇ ਹੋ ਨੋਟੀਫਿਕੇਸ਼ਨ ਜਿਹਦੇ ਵਿੱਚ ਲਿਖਿਆ ਹੋਇਆ ਸੌ ਪੋਸਟਾਂ ਲਈ ਜਿਹੜਾ ਪੱਤਰ ਹੈਗਾ ਆ, ਜਿਹਦੇ ਵਿੱਚ ਜਨਰਲ ਦੀਆਂ ਵੈਕੈਂਸੀਜ਼ ਹੈਗੀਆਂ ਪੰਤਾਲੀ, O B C ਦੀਆਂ ਹੈਗੀਆਂ ਸਤਾਈ, S C ਦੀਆਂ ਹੈਗੀਆਂ ਅਠਾਰਾਂ, E W S ਦੀਆਂ ਹੈਗੀਆਂ ਦਸ ਤੇ ਕੁੱਲ ਮਿਲਾ ਕੇ ਬਣ ਜਾਂਦੀਆਂ ਨੇ ਜੀ ਸੌ ਪੋਸਟਾਂ। ਸੌ ਪੋਸਟਾਂ ਦਾ ਜਿਹੜਾ ਨੋਟੀਫਿਕੇਸ਼ਨ ਹੈਗਾ ਆ ਐਨਟੀਟੀ ਟੀਚਰਸ ਦੇ ਲਈ। ਐਂਡ ਇਹ ਵੇਖੋ ਤੁਸੀਂ, ਰੈਗੂਲਰ ਬੇਸਿਸ ਤੇ ਇਹ ਜਿਹੜੀ ਭਰਤੀ ਹੈਗੀ ਹੈ ਜੀ ਉਹ ਕੀਤੀ ਜਾਣੀ ਹੈ। ਐਂਡ ਮੈਨੂੰ ਤਾਂ ਲੱਗਦਾ ਹੁੰਦਾ ਕਿ ਐਨਟੀਟੀ ਵਾਲੇ ਸਾਥੀਆਂ ਲਈ ਬਹੁਤ ਹੀ ਵਧੀਆ ਮੌਕਾ ਕਹਿ ਲਓ ਜਾਂ ਫਿਰ ਕਿਸਮਤ ਵੀ ਕਹਿ ਸਕਦੇ ਹਾਂ ਕਿ ਇਹਨਾਂ ਵੱਲੋਂ ਐਨਟੀਟੀ ਦੀਆਂ ਪੋਸਟਾਂ ਜਿਹੜੀਆਂ ਹੈਗੀਆਂ ਨੇ ਜੀ ਜਾਰੀ ਕੀਤੀਆਂ ਗਈਆਂ ਨੇ। ਐਲੀਜੀਬਿਲਟੀ ਕ੍ਰਾਈਟੇਰੀਆ ਕੀ ਹੋਵੇਗਾ, ਕਦੋਂ ਤੋਂ ਤੁਸੀਂ ਅਪਲਾਈ ਕਰ ਸਕਦੇ ਹੋ, ਸਿਲੈਕਸ਼ਨ ਪ੍ਰੋਸੈਸ ਕੀ ਹੈ, ਸਾਰੀਆਂ ਗੱਲਾਂ ਨੂੰ ਆਪਾਂ ਡਿਸਕਸ ਕਰਾਂਗੇ ਬਹੁਤ ਹੀ ਵਧੀਆ ਤਰੀਕੇ ਨਾਲ। ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਐਂਡ ਇਸ ਤਰ੍ਹਾਂ ਦੀਆਂ ਵੀਡੀਓਜ਼ ਪ੍ਰਾਪਤ ਕਰਦੇ ਰਹਿਣ ਲਈ ਬੈਲ ਆਈਕਨ ਪ੍ਰੈਸ ਕਰ ਲਿਓ। ਸੋ ਗੱਲ ਕਰ ਰਹੇ ਸੀ ਆਪਾਂ ਐਨਟੀਟੀ ਟੀਚਰਸ ਦੀਆਂ ਕਿ ਲਗਭਗ ਸੌ ਵੈਕੈਂਸੀਜ਼ ਦਾ ਜਿਹੜਾ ਪੱਤਰ ਹੈਗਾ ਉਹ ਜਾਰੀ ਕੀਤਾ ਗਿਆ ਹੈ। ਕਦੋਂ ਤੋਂ ਅਪਲਾਈ ਕਰ ਸਕਦੇ ਹੋ ਇਹਦੇ ਬਾਰੇ ਵੀ ਆਪਾਂ ਸਮਝ ਲੈਂਦੇ ਹਾਂ ਕਿ ਰਜਿਸਟ੍ਰੇਸ਼ਨ ਜਿਹੜੀ ਹੈਗੀ ਆ ਉਹ ਤੁਸੀਂ ਕਰ ਸਕਦੇ ਹੋ ਦਸ ਜਨਵਰੀ ਦੋ ਹਜ਼ਾਰ ਚੌਵੀ ਤੋਂ ਐਂਡ ਲਾਸਟ ਡੇਟ ਹੈਗੀ ਆ ਅਪਲਾਈ ਕਰਨ ਦੀ ਪੰਜ ਫਰਵਰੀ ਦੋ ਹਜ਼ਾਰ ਚੌਵੀ। ਪੇ ਸਕੇਲ ਵੀ ਤੁਹਾਨੂੰ ਕਾਫੀ ਅੱਛਾ ਦਿੱਤਾ ਜਾ ਰਿਹਾ। ਇਸ ਤੋਂ ਬਾਅਦ ਜੇਕਰ ਆਪਾਂ ਸਭ ਤੋਂ ਜ਼ਰੂਰੀ ਗੱਲ ਦੀ ਗੱਲ ਕਰਦੇ ਹਾਂ ਕੁਆਲੀਫਿਕੇਸ਼ਨ ਦੀ, ਕੁਆਲੀਫਿਕੇਸ਼ਨ ਜਿਹੜੀ ਹੋਣੀ ਚਾਹੀਦੀ ਹੈ ਪਲੱਸ ਟੂ ਪਾਸ ਤੁਸੀਂ ਹੋਣੇ ਚਾਹੀਦੇ ਹੋ, ਘੱਟੋ ਘੱਟ ਪੰਜਾਹ ਪ੍ਰਤੀਸ਼ਤ ਨੰਬਰ ਤੁਹਾਡੇ ਹੋਣੇ ਚਾਹੀਦੇ ਆ ਟਵੈਲਥ ਕਲਾਸ ਦੇ ਵਿੱਚ ਐਂਡ ਡਿਪਲੋਮਾ ਹੋਣਾ ਚਾਹੀਦਾ ਹੈ ਨਰਸਰੀ ਟੀਚਰ ਐਜੂਕੇਸ਼ਨ ਦੇ ਵਿੱਚ ਐਂਡ ਇਹ ਡਿਪਲੋਮਾ ਘੱਟੋ ਘੱਟ ਦੋ ਸਾਲ ਦਾ ਹੋਣਾ ਚਾਹੀਦਾ ਹੈ। ਜਿਨ੍ਹਾਂ ਸਾਥੀਆਂ ਨੇ ਦੋ ਸਾਲ ਦਾ ਘੱਟ ਡਿਪਲੋਮਾ ਕੀਤਾ ਹੋਇਆ ਹੈ ਨਰਸਰੀ ਟੀਚਰ ਐਜੂਕੇਸ਼ਨ ਪ੍ਰੋਗਰਾਮ ਵਾਲਾ, ਉਹ ਸਾਥੀ ਐਲੀਜੀਬਲ ਨਹੀਂ ਮੰਨੇ ਜਾਣਗੇ। ਸੀਟੈਟ ਦੀ ਕੋਈ ਰਿਕੁਆਇਰਮੈਂਟ ਨਹੀਂ ਹੈਗੀ। ਕੰਪਿਊਟਰ ਦਾ ਸਰਟੀਫਿਕੇਟ ਮੰਗਿਆ ਹੋਇਆ ਜਿਹੜਾ ਕਿ ਤੁਸੀਂ ਬਾਅਦ ਵਿੱਚ ਵੀ ਬਣਾ ਸਕਦੇ ਹੋ ਐਂਡ ਇਹ ਸਰਟੀਫਿਕੇਟ ਤਾਂ ਤੁਹਾਨੂੰ ਅਪਾਇੰਟਮੈਂਟ ਦੇ ਟਾਈਮ ਚਾਹੀਦਾ ਹੁੰਦਾ, ਸੋ ਇਹਦੀ ਕੋਈ ਚਿੰਤਾ ਕਰਨ ਵਾਲੀ ਗੱਲ ਨਹੀਂ ਹੈਗੀ। ਜੇਕਰ ਆਪਾਂ ਗੱਲ ਕਰਦੇ ਹਾਂ ਮੋਡ ਆਫ ਸਿਲੈਕਸ਼ਨ ਦੀ, ਇਹਦੇ ਵਿੱਚ ਤੁਹਾਡੇ ਤੋਂ ਇੱਕ ਟੈਸਟ ਲਿਆ ਜਾਵੇਗਾ। ਟੈਸਟ ਦੇ ਵਿੱਚ ਤੁਹਾਡੇ ਤੋਂ ਡੇਢ ਸੌ ਪ੍ਰਸ਼ਨ ਪੁੱਛੇ ਜਾਣਗੇ, ਡੇਢ ਸੌ ਨੰਬਰਾਂ ਦਾ ਪੇਪਰ ਹੋਵੇਗਾ, ਦੋ ਘੰਟੇ ਤੀਹ ਮਿੰਟ ਤੁਹਾਨੂੰ ਟਾਈਮ ਦਿੱਤਾ ਜਾਏਗਾ ਪੇਪਰ ਕਰਨ ਦੇ ਲਈ। ਸਿਲੇਬਸ ਵੇਖ ਸਕਦੇ ਹੋ, ਜਨਰਲ ਅਵੇਅਰਨੈਸ ਪੰਦਰਾਂ ਨੰਬਰਾਂ ਦੀ, general ability, arithmetic, teaching aptitude, pedagogy, information and communication technology I C T ਕਹਿ ਦਿੰਦੇ ਹੋ, ਪੰਜਾਬੀ, ਹਿੰਦੀ, ਅੰਗਰੇਜ਼ੀ, ਮੈਥਮੈਟਿਕਸ, ਜਨਰਲ ਸਾਇੰਸ ਤੇ ਐਸਐਸਟੀ। ਦਸਵੀਂ ਦੇ ਪੱਧਰ ਦਾ ਪੇਪਰ ਲਿਆ ਜਾਵੇਗਾ ਐਂਡ ਜਿਹੜੇ ਘੱਟੋ ਘੱਟ ਪਾਸ ਹੋਣ ਦੇ ਲਈ ਤੁਹਾਨੂੰ ਨੰਬਰ ਚਾਹੀਦੇ ਨੇ ਉਹ ਚਾਹੀਦੇ ਨੇ ਜੀ ਚਾਲੀ ਪ੍ਰਤੀਸ਼ਤ। ਜੇਕਰ ਜੇਕਰ ਕਿਸੇ ਸਾਥੀ ਦੇ ਚਾਲੀ ਪ੍ਰਤੀਸ਼ਤ ਤੋਂ ਨੰਬਰ ਘੱਟ ਆਉਂਦੇ ਨੇ, ਉਹ ਸਾਥੀ ਦਾ ਜਿਹੜਾ ਪੇਪਰ ਹੈਗਾ ਉਹ ਕਲੀਅਰ ਹੀ ਨਹੀਂ ਮੰਨਿਆ ਜਾਏਗਾ। ਐਂਡ ਜ਼ੀਰੋ ਪੁਆਇੰਟ ਪੱਚੀ ਭਾਵ ਕਿ ਜੇਕਰ ਤੁਸੀਂ ਚਾਰ ਕੁਐਸਚਨ ਗਲਤ ਕਰਦੇ ਹੋ ਤੇ ਤੁਹਾਡੇ ਇੱਕ ਨੰਬਰ ਕੱਟੇ ਜਾਣਗੇ।
ਨੈਗੇਟਿਵ ਮਾਰਕਿੰਗ ਹੈਗੀ ਹੈ। ਪੇਪਰ ਤੁਹਾਡਾ ਦੋ ਭਾਸ਼ਾ ਵਿੱਚ ਹੋਵੇਗਾ, ਅੰਗਰੇਜ਼ੀ ਅਤੇ ਹਿੰਦੀ। ਐਂਡ ਪੰਜਾਬੀ ਵਾਲਾ ਜਿਹੜਾ ਸੈਕਸ਼ਨ ਹੋਏਗਾ ਜੀ, ਉਹ ਤਾਂ ਚਲੋ ਪੰਜਾਬੀ ਵਿੱਚ ਹੀ ਆਊਗਾ, ਅਦਰਵਾਈਜ਼ ਬਾਕੀ ਜਿਹੜਾ ਸਾਰਾ ਪੇਪਰ ਹੋਊਗਾ ਉਹ ਅੰਗਰੇਜ਼ੀ ਐਂਡ ਹਿੰਦੀ ਵਿਸ਼ਾ ਵਿੱਚ ਵੇਖਣ ਨੂੰ ਮਿਲੇਗਾ। ਟੈਸਟ ਦੇ ਆਧਾਰ ਤੇ ਤੁਹਾਡੀ ਸਿਲੈਕਸ਼ਨ ਹੋਵੇਗੀ, ਇੰਟਰਵਿਊ ਕੋਈ ਵੀ ਨਹੀਂ ਹੋਵੇਗੀ। ਏਜ ਲਿਮਿਟ ਦੀ ਗੱਲ ਕਰੀਏ ਤਾਂ ਘੱਟੋ ਘੱਟ ਤੁਹਾਡੀ ਉਮਰ ਅਠਾਰਾਂ ਸਾਲ ਹੋਣੀ ਚਾਹੀਦੀ ਹੈ। ਮੈਕਸਿਮਮ ਦੀ ਗੱਲ ਕਰੀਏ ਤਾਂ ਸੈਂਤੀ ਸਾਲ ਮੈਕਸਿਮਮ ਏਜ ਦੀ ਗੱਲ ਕੀਤੀ ਜਾ ਰਹੀ ਹੈ। ਐਸਸੀ ਜਿਹੜੇ ਸਟੂਡੈਂਟ ਹੈਗੇ ਆ ਜਾਂ ਫਿਰ O B C, E S M, ਇਹਨਾਂ ਨੂੰ ਕਹਿ ਸਕਦੇ ਆ ਏਜ ਰਿਲੈਕਸੇਸ਼ਨ ਦਿੱਤੀ ਜਾ ਸਕਦੀ ਹੈ। ਫਾਰਮ ਭਰਦੇ ਟਾਈਮ ਇਹਦੇ ਬਾਰੇ ਵੀ ਪਤਾ ਲੱਗ ਜਾਏਗਾ। ਅਨਰਿਜ਼ਰਵਡ ਕੈਟਾਗਰੀ ਦੇ ਜਿਹੜੇ ਸਟੂਡੈਂਟ ਨੇ ਜੀ, ਉਹਨਾਂ ਨੂੰ ਹਜ਼ਾਰ ਰੁਪਈਆ ਦੇਣੀ ਪੈਣੀ ਆ ਫੀਸ ਤੇ ਬਾਕੀ ਜਿਹੜੇ ਕੈਂਡੀਡੇਟ ਹੋਣਗੇ ਐਸਸੀ ਦੇ, ਉਹਨਾਂ ਨੂੰ ਦੇਣੇ ਪੈਣਗੇ ਜੀ ਇੱਥੇ ਪੰਜ ਸੌ ਰੁਪਏ। ਅਪਲਾਈ ਕਿਹੜੀ ਵੈਬਸਾਈਟ ਤੇ ਕਰ ਸਕਦੇ ਹੋ? chandigarh education dot gov dot in ਵਾਲੀ ਵੈਬਸਾਈਟ ਤੇ ਜਾ ਕੇ ਦਸ ਜਨਵਰੀ ਦੋ ਹਜ਼ਾਰ ਚੌਵੀ ਤੋਂ ਇਹਨਾਂ ਵੈਕੈਂਸੀਜ਼ ਦੇ ਵਿੱਚ ਤੁਸੀਂ ਅਪਲਾਈ ਕਰ ਸਕਦੇ ਹੋ। ਕੋਈ ਹੋਰ ਵੀ ਜਾਣਕਾਰੀ ਇਹਨਾਂ ਵੱਲੋਂ ਦਿੱਤੀ ਜਾਏਗੀ ਤਾਂ ਉਹਦੇ ਬਾਰੇ ਵੀ ਤੁਹਾਨੂੰ ਦੱਸ ਦਿੱਤਾ ਜਾਏਗਾ। ਇਹ ਵੀ ਜਿਹੜੀ ਪੀਡੀਐਫ ਹੈਗੀ ਆਪਣੇ ਟੈਲੀਗ੍ਰਾਮ ਚੈਨਲ ਤੇ ਵੀ ਭੇਜ ਦਿੱਤੀ ਜਾਏਗੀ। ਸੋ ਜੇਕਰ ਜਾਣਕਾਰੀ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਐਂਡ ਇਸ ਤਰ੍ਹਾਂ ਦੀਆਂ ਵੀਡੀਓਜ਼ ਪ੍ਰਾਪਤ ਕਰਦੇ ਰਹਿਣ ਲਈ ਬੈਲ ਆਈਕਨ ਪ੍ਰੈਸ ਕਰ ਦਿਓ। So thank you so much for watching. God bless you all.